ਜਿੱਥੇ ਕਿ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਤਾਂ ਇਸ ਟਾਈਮ ਅਸੀਂ ਮੌਜੂਦ ਹਾਂ ਇੱਥੇ ਬੀਡੀਪੀਓ ਦਫ਼ਤਰ। ਬੀਡੀਪੀਓ ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਤਾਂ ਉਹ ਇੱਥੇ ਧਰਨਾ ਲੱਗਿਆ ਹੋਇਆ ਉਹਨਾਂ ਵੱਲੋਂ। ਧਰਨਾ ਕਿਉਂ ਲਗਾਇਆ ਗਿਆ, ਤੁਹਾਨੂੰ ਇਹ ਵੀ ਅਸੀਂ ਦੱਸ ਦਿੰਦੇ ਹਾਂ ਕਿ ਮਨਰੇਗਾ ਕਰਮਚਾਰੀ ਯੂਨੀਅਨ ਜ਼ਿਲ੍ਹਾ ਫਰੀਦਕੋਟ ਦੇ ਜਿਹੜੇ ਪੇ ਸਕੇਲ ਤੇ ਜਿਹੜੇ ਰੱਖੇ ਗਏ, ਅ, ਜਿਹੜੇ ਨੌਕਰੀ ਤੇ ਰੱਖੇ ਗਏ ਮੁਲਾਜ਼ਮ ਹੈ, ਉਹਨਾਂ ਵੱਲੋਂ ਅੱਜ ਹੜਤਾਲ ਕੀਤੀ ਗਈ ਹੈ ਤੇ ਧਰਨੇ ਤੇ ਬੈਠੇ ਹੋਏ ਆ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅ, ਬਾਈ ਜੀ, ਕੀ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਲਗਾਇਆ ਗਿਆ ਤੁਸੀਂ ਤੇ ਕੀ ਕਿਉਂ ਹੜਤਾਲ ਕੀਤੀ ਗਈ ਹੈ ਬਾਈ ਜੀ? ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਉਂ ਧਰਨਾ ਲਗਾਇਆ ਗਿਆ ਤੁਸੀਂ ਅੱਜ, ਜਿਹੜੀ ਹੜਤਾਲ ਕੀਤੀ ਅੱਜ ਬੀਡੀਪੀਓ ਦਫ਼ਤਰ, ਜਿੱਥੇ ਕਿ ਤੁਸੀਂ ਲੋਕਾਂ ਦੇ ਕੰਮ ਕਰਨੇ ਹੁੰਦੇ ਆ ਤੇ ਤੁਸੀਂ ਅੱਜ ਇੱਥੇ ਦਰੀ ਵਸਾ ਕੇ ਬੈਠੇ ਹੋਏ ਹੋ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇੱਥੇ ਆ ਕੇ ਸਾਡੀ ਯੂਨੀਅਨ ਦੇ ਵਿੱਚ ਹਾਜ਼ਰੀ ਲਵਾਈ। ਅਸੀਂ ਸੋਲਾਂ ਸਾਲ ਤੋਂ ਕੰਮ ਕਰ ਰਹੇ ਹਾਂ ਜੀ ਮਨਰੇਗਾ ਦੇ ਵਿੱਚ ਜੀਆਰਐਸ ਤੌਰ ਤੇ, ਕੋਈ ਸਾਡੇ ਟੀਏ ਸਾਹਿਬ ਨੇ ਸਾਰਾ ਆਲ ਸਟਾਫ, ਪੀਪੀਓ ਸਾਹਿਬ, ਜੇਈ ਸਾਹਿਬ।
ਜੀ। ਜੀ। ਜੀ।
ਪਰੰਤੂ ਸਾਨੂੰ ਤਿੰਨ ਤਿੰਨ ਮਹੀਨੇ ਹੋ ਗਏ, ਪਹਿਲੀ ਗੱਲ ਤਾਂ ਸੈਲਰੀ ਨਹੀਂ ਮਿਲੀ ਜੀ, ਨਾ ਸਾਡੇ ਕੰਟਰੈਕਟ ਰੀਨਿਊ ਹੋਇਆ, ਨਾ ਹੀ ਸਾਨੂੰ ਅੱਜ ਤੱਕ ਰੈਗੂਲਰ ਦਾ ਸਾਡੀ ਪਾਲਿਸੀ ਬਣ ਚੁੱਕੀ ਹੈ, ਸਾਨੂੰ ਆਰਡਰ ਨਹੀਂ ਦਿੱਤੇ ਗਏ ਜੀ।
ਜੀ। ਹੂੰ। ਹੂੰ
ਅਸੀਂ ਕਾਮੇ ਕਾਫੀ ਸਮੇਂ ਤੋਂ ਇਹੀ ਮੰਗ ਸਾਡੀ ਆ ਰਹੀ ਹੈ ਵੀ ਸਾਨੂੰ ਪੇ ਸਕੇਲ ਦੇ ਕੇ ਸਾਨੂੰ ਰੈਗੂਲਰ ਕੀਤਾ ਜਾਵੇ ਤਾਂ ਜੋ ਅਸੀਂ ਆਪਦਾ ਜੀਵਨ ਸੁਖਾਲਾ ਬਿਤਾ ਸਕੀਏ ਜੀ।
ਹੂੰ ਜੀ।
ਹਾਂਜੀ।
ਤਾਂ ਮਾਨ ਸਰਕਾਰ ਤਾਂ ਦਾਅਵੇ ਠੋਕੀ ਜਾਂਦੀ ਹੈ, ਵਾਅਦੇ ਕਰੀ ਜਾਂਦੀ ਹੈ, ਜਿਹੜੀ ਕਹਿੰਦੀ ਹੈ ਕਿ ਜਿਹੜਾ ਪੰਜਾਬ ਖੁਸ਼ਹਾਲ ਹੋ ਗਿਆ ਤੇ ਪਹਿਲੀ ਸਰਕਾਰ ਆ ਜਿਹੜੀ ਅਸੀਂ ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਇਹ ਜਿਹੜੀਆਂ ਸਮੇਂ ਸਿਰ ਦੇ ਰਹੇ ਹਾਂ।
ਫੋਕੇ ਡਰਾਵੇ ਆ, ਦੱਸ ਦੇ ਕਿਆ ਤੂੰ ਪੈਸਾ ਫੋਕੇ ਡਰਾਵੇ ਆ ਜੀ, ਕੁਛ ਨਹੀਂ ਹੋ ਰਿਹਾ ਸਰ।
ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਕੰਟਰੈਕਟ ਦੇ ਮੁਲਾਜ਼ਮਾਂ ਤੁਹਾਨੂੰ ਪਤਾ ਹਰਾਸਮੈਂਟ ਆ ਜੀ ਸਾਰੀ, ਹੋਰ ਕੁਛ ਨਹੀਂ।
ਹਰਾਸਮੈਂਟ।
ਹਾਂਜੀ,
ਹੂੰ ਕਿੰਨੀ ਸੈਲਰੀ ਮਿਲ ਜਾਂਦੀ ਹੈ ਤੁਹਾਨੂੰ?
ਸੈਲਰੀ ਟਾਈਮ ਵੀਹ ਬਾਈ ਹਜ਼ਾਰ ਰੁਪਏ ਤਨਖਾਹ ਸੈਲਰੀ, ਕਿਹੜੀ ਸੈਲਰੀ ਅੱਜ ਕੱਲ੍ਹ ਜੇ ਬੰਦੇ ਮੈਰਿਜ ਹੋ ਜਾਏ, ਤੁਹਾਨੂੰ ਪਤਾ ਟਾਈਮ ਪਾਸ ਬੰਦਾ ਕਿਵੇਂ ਕਰੂਗਾ ਜੀ।
ਟਾਈਮ ਪਾਸ ਕਿਵੇਂ ਕਰੂਗਾ?
ਹਾਂਜੀ, ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਮਿਲਦੀ ਜੀ।
ਹੂੰ ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਮਿਲਦੀ।
ਹਾਂਜੀ।
ਅ, ਬਾਈ ਜੀ, ਕੀ ਲੱਗਦਾ ਤੁਹਾਨੂੰ, ਮਾਨ ਸਰਕਾਰ ਦੇ ਫੋਕੇ ਦਾਅਵੇ ਲੱਗਦੇ ਆ ਜਿਹੜੀ ਕਹਿੰਦੀ ਅਸੀਂ ਪੱਕੇ ਵੀ ਕਰ ਦਿੱਤੇ, ਤੁਸੀਂ ਕਹਿੰਦੇ ਹੋ ਪੱਕੇ ਨਹੀਂ ਸਾਨੂੰ ਕੀਤਾ ਜਾ ਰਿਹਾ? ਹਾਂਜੀ ਬਾਈ ਜੀ।
ਬਿਲਕੁਲ ਜੀ, ਪਿਛਲੇ ਦਸ ਬਾਰਾਂ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ ਤੇ ਹਰ ਸਰਕਾਰ ਮੂਹਰੇ ਇਹੀ ਅਰਜ਼ ਹੁੰਦੀ ਵੀ ਸਾਨੂੰ ਪੱਕੇ ਕੀਤਾ ਜਾਵੇ।
ਹੂੰ ਹੂੰ
ਫਿਲਹਾਲ ਹੁਣ ਵੀ ਅਸੀਂ ਤਿੰਨ ਸਾਲਾਂ ਬਾਅਦ ਧਰਨੇ ਤੇ ਬੈਠੇ, ਲਾਰੇ ਲਾ ਰਹੇ ਹਰ ਸਾਲ ਕਿ ਤੁਹਾਨੂੰ ਮੀਟਿੰਗ ਦੇ ਦਿੱਤੀ ਜਾਊਗੀ, ਪੱਕੇ ਕਰ ਦਿੱਤਾ ਜਾਊਗਾ, ਪਰ ਇਸ ਤਰ੍ਹਾਂ ਦਾ ਕੋਈ ਹੱਲ ਨਹੀਂ ਹੋਇਆ ਸਾਡਾ।
ਹੂੰ। ਅ, ਕਿੰਨੇ ਦਿਨਾਂ ਤੋਂ ਧਰਨੇ ਤੇ ਬੈਠੇ ਹੋ ਤੁਸੀਂ?
ਅਸੀਂ ਕੱਲ੍ਹ ਤੋਂ ਬੈਠੇ ਹਾਂ ਜੀ ਧਰਨੇ ਤੇ।
ਕੱਲ ਤੋਂ ਧਰਨੇ ਤੇ ਬੈਠੇ ਹੋਏ ਹੋ ਤੁਸੀਂ?
ਹਾਂਜੀ, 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 ਹਾਂਜੀ।
ਤੇ ਕੀ ਕਹਿਣਾ ਚਾਹੋਗੇ ਹੁਣ, ਤੁਹਾਡੀ ਕੀ ਮੰਗ ਕੀ ਹੈ ਬਾਈ ਜੀ? ਅਸਲ ਦੇ ਵਿੱਚ ਕਿੰਨੇ ਦਿਨਾਂ ਲਈ ਧਰਨਾ ਤੁਸੀਂ ਰੱਖਿਆ ਗਿਆ?
ਰੈਗੂਲਰ ਕੀਤਾ ਜਾਵੇ ਸਾਨੂੰ, ਮੇਨ ਸਾਡੀ ਰੈਗੂਲਰ ਦੀ ਮੰਗ ਹੈ ਜੀ।
ਪੰਜ ਸੱਤ।
ਧਰਨਾ ਕਿੰਨੇ ਦਿਨਾਂ ਵਾਸਤੇ ਆ ਹੁਣ ਤੁਹਾਡਾ?
ਤਿੰਨ ਦਿਨਾਂ ਵਾਸਤੇ ਆਈ ਕੇਰਾਂ, ਫਿਰ ਅੱਗੇ ਵੀ ਜਾਰੀ ਰਹੂਗਾ ਜੀ ਜੇ ਸਾਡੀ ਕੋਈ ਮੰਗ ਨਾ ਮੰਨੀ ਗਈ।
ਜੀ, ਤਾਂ ਸਿਰਫ ਤੁਸੀਂ ਇੱਥੇ ਦੇਖਣ ਨੂੰ ਥੋੜੇ ਮੁਲਾਜ਼ਮ ਹੋ, ਇਹ ਸਿਰਫ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਧਰਨਾ ਲਗਾਇਆ, ਹੜਤਾਲ ਕੀਤੀ ਆ ਕਿ ਇਕੱਠੇ ਵੀ ਹੋ ਸਕਦੇ ਹੋ ਤੁਸੀਂ?
ਇਹ ਬਲਾਕ ਪੱ ਕੇਰਾਂ ਇੱਕ ਵਾਰੀ ਬਲਾਕ ਪੱਧਰ ਤੇ ਧਰਨੇ ਆ ਜੀ, ਫਿਰ ਨਹੀਂ ਜ਼ਿਲ੍ਹਾ ਪੱਧਰ ਤੇ ਹੋਣਗੇ, ਅੱਗੇ ਅਸੀਂ ਕਰਾਂਗੇ।
ਜੀ। ਹੂੰ
ਜੀ ਜੀ ਸਾਡੀ ਯੂਨੀਅਨ ਪ੍ਰੋਗਰਾਮ ਦੇਊਗੀ।
ਜੀ, ਤਾਂ ਤੁਸੀਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਹੜੇ ਮੁਲਾਜ਼ਮ ਆ ਉਹਨਾਂ ਵੱਲੋਂ ਜਿਹੜਾ ਅ, ਜਿਹੜਾ ਕੰਮ ਆ ਜਿਹੜਾ ਰੋਕ ਦਿੱਤਾ ਗਿਆ। ਜਿਹੜੇ ਆਮ ਲੋਕਾਂ ਦਾ ਮਨਰੇਗਾ ਦਾ ਜਿਹੜਾ ਕੰਮ ਕਰਨਾ ਹੁੰਦਾ ਸੀ ਤਾਂ ਉਹ ਰੋਕਿਆ ਗਿਆ। ਤਾਂ ਇੱਥੇ ਲੋਕ ਵੀ ਤੰਗ ਪਰੇਸ਼ਾਨ ਹੋ ਰਹੇ ਆ, ਜਿਹੜੇ ਜਿਨ੍ਹਾਂ ਨੂੰ ਇਹ ਸੀਐਮ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬਦੇਹ ਹਾਂ। ਤਾਂ ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਅਸੀਂ ਇਸ ਟਾਈਮ ਬੀਡੀਪੀਓ ਦਫ਼ਤਰ ਦੇ ਵਿੱਚ ਹਾਂ ਤੇ ਜਿੱਥੇ ਲੋਕਾਂ ਦੇ ਆਵਾਜਾਈ ਦੇ ਜ- ਜਿਹੜੇ ਕੰਮ ਹੋਣੇ ਸੀਗੇ, ਪਰ ਲੋਕ ਇੱਥੋਂ ਵਾਪਸ ਜਾ ਰਹੇ ਆ। ਤਸਵੀਰਾਂ ਦੇ ਵਿੱਚ ਦਿਖਾ ਦਿੰਨੇ ਆ ਤੁਹਾਨੂੰ ਅਸੀਂ। ਤਾਂ ਜਿਹੜੇ ਦਫ਼ਤਰ ਸੀਗੇ ਇਹਨਾਂ ਦੇ ਇਸ ਟਾਈਮ ਬਿਲਕੁਲ ਬੰਦ ਆ। ਉਹ ਅ, ਜਿਹੜੇ ਕਰਮਚਾਰੀ ਨੇ ਉਹ ਕਰਮਚਾਰੀ ਹੜਤਾਲ ਤੇ ਬੈਠੇ ਨੇ, ਧਰ ਦਰੀ ਵਿਛਾ ਕੇ ਬੈਠੇ ਹੋਏ ਨੇ। ਜਿਹੜੀ ਮਾਨ ਸਰਕਾਰ ਕਹਿੰਦੀ ਸੀ, ਟਾਰਾ ਮਾਰਦੀ ਸੀ, ਕਹਿੰਦੀ ਸੀ ਵੀ ਅਸੀਂ ਕੰਮ ਕਰਵਾਵਾਂਗੇ ਲੋਕਾਂ ਦੇ, ਅਸੀਂ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬਦੇਹ ਆ। ਅ, ਭੈਣੇ, ਕੰਮ ਕਰਾਉਣ ਵਾਸਤੇ ਆਏ ਸੀ ਕੋਈ?
ਹਾਂਜੀ ਹਾਂਜੀ।
ਤੇ ਕੀ ਕਹਿੰਦੇ ਫਿਰ ਅੱਜ?
ਅੱਜ ਉਹ ਆਂਦੇ ਕਿ ਵੀ ਗਏ ਵੇ ਆ ਬਾਹਰ।
ਬ- ਲੋਕ ਆ ਜਿਹੜਾ ਕਿਤੇ ਨਾ ਕਿਤੇ ਕਹਿਣਾ ਨਹੀਂ ਚਾਹੁੰਦੇ ਤੇ ਅਸੀਂ ਅ, ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਉਂਦੇ ਆ ਕਿ ਦਫ਼ਤਰ ਦੇ ਜਿਹੜੇ ਵਿਹਲੇ ਨਜ਼ਰ ਆ ਰਹੇ ਆ, ਜਿਹੜੇ ਮਨਰੇਗਾ ਵਰਕਰ ਸੀਗੇ, ਜਿਹੜੇ ਮਨਰੇਗਾ ਵਰਕਰ ਆ, ਜਿਹੜੇ ਜਿਹੜੇ ਮਨਰੇਗਾ ਦੇ ਜਿਹੜੇ ਕਰਮਚਾਰੀ ਸੀ, ਮੁਲਾਜ਼ਮ ਸੀ, ਉਹ ਉੱਪਰ ਬੈਠਦੇ ਨੇ। ਤਾਂ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਦਫ਼ਤਰ ਇਸ ਟਾਈਮ ਵਿਹਲੇ ਪਏ ਹੋਏ ਆ, ਦਰੀਆਂ ਵਿਛਾਈਆਂ ਹੋਈਆਂ ਨੇ ਉਹਨਾਂ ਨੇ। ਤਾਂ ਉਹ ਕਹਿੰਦੇ ਨੇ ਕਿ ਵੀ ਸਾਨੂੰ ਜਿਹੜਾ ਪੱਕਾ ਕੀਤਾ ਜਾਵੇ, ਰੈਗੂਲਰ ਕੀਤਾ ਜਾਵੇ, ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। ਤਾਂ ਉਹਨਾਂ ਦਾ ਜਿਹੜਾ ਮੁਲਾਜ਼ਮਾਂ ਦੇ ਦਫ਼ਤਰ ਦੇ ਵਿੱਚ ਜਾ ਰਹੇ ਆ ਆਪਾਂ। ਬਿਲਕੁਲ ਮਾਨ ਸਰਕਾਰ ਆ ਜਿਹੜੀ ਟਾਰਾ ਮਾਰਦੀ ਸੀ, ਉਹਨਾਂ ਦਾ ਸ਼ੀਸ਼ਾ ਤੇ ਨੰਗਾ ਨਜ਼ਰ ਆ ਰਿਹਾ। ਬਿਲਕੁਲ ਮਾਨ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੀ ਉਹ ਲੋਕਾਂ ਦੇ ਸਾਹਮਣੇ ਨਜ਼ਰ ਹੋ ਰਹੀਆਂ ਨੇ, ਸਾਫ਼ ਹੋ ਰਹੀਆਂ ਨੇ। ਤਾਂ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਅਸੀਂ ਤੁਹਾਨੂੰ, ਗੱਲਬਾਤ ਕਰਾਂਗੇ। ਦੇਖੋ ਤਸਵੀਰਾਂ ਦੇ ਵਿੱਚ ਇਹ ਦਫ਼ਤਰ ਇਸ ਟਾਈਮ ਵਿਹਲਾ ਪਿਆ ਹੋਇਆ, ਇਹ ਮਨਰੇਗਾ ਦਫ਼ਤਰਾਂ ਦਾ ਕਮਰਾ ਹੈਗਾ। ਤਾਂ ਅਸੀਂ ਜਿਹੜਾ ਇਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ, ਤਸਵੀਰਾਂ ਦੇ ਵਿੱਚ ਦਿਖਾ ਦਿੱਤਾ ਕਿ ਇੱਥੇ ਸਾਰੇ ਕੰਪਿਊਟਰ ਆ ਜਿਹੜੇ ਉਹ ਵਿਹਲੇ ਪਏ ਨੇ ਤੇ ਮਨਰੇਗਾ ਵਰਕਰ ਉਹ ਸਾਹਮਣੇ ਦਿਖ ਰਹੇ ਨੇ ਤੁਹਾਨੂੰ। ਉਹ ਮਨਰੇਗਾ ਵਰਕਰ ਆ ਜਿਹੜੇ ਉਹ ਸਾਹਮਣੇ ਤਸਵੀਰਾਂ ਦੇ ਵਿੱਚ ਦਿਖ ਰਹੇ ਨੇ। ਤਾਂ ਉਹਨਾਂ ਦੀ ਦਰੀ ਵਿਛਾਈ ਹੋਈ ਹੈ, ਤਾਂ ਉਹਨਾਂ ਨੇ ਇੱਥੋਂ ਜਿਹੜਾ ਕੰਮ ਬੰਦ ਕੀਤਾ ਹੋਇਆ, ਠੱਪ ਕੀਤਾ ਹੋਇਆ ਕਿ ਅਸੀਂ ਇਹ ਜਿਹੜਾ ਲੋਕਾਂ ਦੇ ਕੰਮ ਆ ਜਿਹੜੇ ਨਹੀਂ ਕਰਾਂਗੇ। ਮਾਨ ਸਰਕਾਰ ਦੇ ਜਿਹੜੇ ਵਾਅਦੇ ਆ ਉਹ ਖੋਖਲੇ ਨਜ਼ਰ ਆ ਰਹੇ ਆ। ਤਾਂ ਅਗਲੀ ਅਪਡੇਟ ਤੁਹਾਡੇ ਨਾਲ ਲੈ ਕੇ ਫਿਰ ਜਲਦ ਹੀ ਅਸੀਂ ਹਾਜ਼ਰ ਹੋਵਾਂਗੇ। ਠੀਕ ਹੈ, ਧੰਨਵਾਦ।